ਉੱਨੀ ਸੌ ਤਰਾਨਵੇਂ ਫਰਜ਼ੀ ਐਨਕਾਊਂਟਰ ਮਾਮਲੇ ਵਿੱਚ ਅੱਜ ਆਇਆ ਵੱਡਾ ਫੈਸਲਾ। ਇੱਕ ਸਾਬਕਾ ਐਸਐਸਪੀ, ਡੀਐਸਪੀ ਸਮੇਤ ਪੰਜ ਆਫੀਸਰਸ ਨੂੰ ਮੋਹਾਲੀ ਅਦਾਲਤ ਨੇ ਸੁਣਾਈ ਉਮਰ ਕੈਦ ਦੀ ਸਜ਼ਾ ਅਤੇ ਸਾਢੇ ਸਤਾਰਾਂ ਲੱਖ ਰੁਪਏ ਜੁਰਮਾਨਾ। ਚਾਰ ਪੁਲਿਸ ਮੁਲਾਜ਼ਮ ਸਮੇਤ ਸੱਤ ਨੌਜਵਾਨਾਂ ਦਾ ਕੀਤਾ ਗਿਆ ਸੀ ਫਰਜ਼ੀ ਐਨਕਾਊਂਟਰ।
ਅਹ ਕੀ ਨਾਂ ਜੀ?
ਨਿਸ਼ਾਨ ਸਿੰਘ ਜੀ।
ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਜੀ, ਵੱਡਾ ਭਰਾ ਜੀ ਦੇਸਾ ਸਿੰਘ।
ਆਜ ਸਜ਼ਾ ਹੋ ਸਾਲ ਬਾਅਦ, ਤੇਤੀ ਸਾਲ ਬਾਅਦ।
ਹਾਂਜੀ ਹਾਂਜੀ ਕਹਿਣਾ ਇਹੀ ਚਾਹੁੰਦੇ ਜੀ, ਮਾਤਾ ਵਾ ਉਹਨੂੰ ਸਹਾਇਤਾ ਦਿੱਤੀ ਜਾਵੇ, ਸਾਰੇ ਪਰਿਵਾਰ ਨੂੰ, ਭਰਾ ਦੀ ਨੌਕਰੀ ਭਰਾ ਨੂੰ ਦਿੱਤੀ ਜਾਵੇ ਜੀ। ਬਹੁਤ ਸੰਘਰਸ਼ ਕੀਤਾ ਸੀ, ਰੁਲ ਗਏ ਜੀ ਇਹਦੇ ਮਗਰ। ਅੱਜ ਸਕੂਨ ਮਿਲਿਆ ਸਾਨੂੰ ਉਦਣ ਦਾ ਜੀ ਕੁਝ ਨਾ ਕੁਝ। ਅਸੀਂ ਅੱਗੇ ਤੋਂ ਵੀ ਕਹਿੰਦੇ ਆ, ਹਰ ਇੱਕ ਨਾਲ ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਬੱਚੇ ਕੁਆਰਾ ਸੀ ਜੀ, ਇਹਦੇ ਵਿਆਹ ਨਹੀਂ ਜੀ। ਅਸੀਂ ਇਹਦੇ ਦੋ ਭਰਾ ਵਾਂ, ਦੋ ਭੈਣਾਂ।
ਬਲਕਾਰ ਸਿੰਘ ਮੇਰਾ ਘਰ ਵਾਲਾ ਸੀ।
ਕੀ ਕੰਮ ਕਰਦੇ ਸੀ?
ਇਹ ਹੈਗੇ ਸੀ ਡਰਾਈਵਰ ਸੀ ਟਰੱਕਾਂ ਚਲਾਉਂਦੇ ਸੀ। ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਸੀ, ਕੀ ਨਹੀਂ ਸੀ ਕਰਦੇ ਇਹਨਾਂ ਦੇ ਨਾਲ।
ਕਾਰਨ
ਕਾਰਨ ਕੋਈ ਨਹੀਂ ਸੀ। ਦਸ ਸਾਲ ਬਾਅਦ ਚਾਰ ਬੱਚੇ ਸੀ ਆਪਣੇ।
ਕਿੰਨੇ ਫਿਰ ਜ਼ਿੰਦਗੀ ਦੇ
ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ। ਬਹੁਤ ਮੁਸ਼ਕਲ
ਅੱਜ ਉਮਰ ਕੈਦ ਦੀ ਸਜ਼ਾ ਹੋਈ ਆ।
ਚਲੋ ਬਹੁਤ, ਹਾਂਜੀ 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 ਅਸੀਂ ਅੱਜ ਬਹੁਤ ਖੁਸ਼ ਹੈਗੇ।
ਇਨਸਾਫ ਮਿਲ ਗਿਆ?
ਹਾਂ ਹਾਂਜੀ, ਇਨਸਾਫ ਮਿਲ ਗਿਆ।
ਸਰ, ਅੱਜ ਇਹ ਉੱਨੀ ਸੌ ਤਰਾਨਵੇਂ ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ, ਲਾਈਫ ਇੰਪ੍ਰਿਜ਼ਨਮੈਂਟ। ਜਿਹੜੇ ਪੰਜ ਦੋਸ਼ੀ ਸੀਗੇ ਜੀ, ਤਿੰਨ ਸੌ ਦੋ ਦੇ ਵਿੱਚ ਇੱਕ ਸੌ ਵੀਹ, ਦੋ ਸੌ ਅਠਾਰਾਂ ਤੇ ਇਹਨਾਂ 'ਚ ਦੋ ਸੌ ਅਠਾਰਾਂ ਦੇ ਵਿੱਚ ਤਿੰਨ ਸਾਲ ਦੀ ਸੁਣਾਈ ਗਈ ਆ ਤੇ ਟੋਟਲ ਚਾਰ ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ ਅਠਾਰਾਂ ਵੀਹ ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਕੋਰਟ ਦੇ ਵਿੱਚ, ਕਿੰਨੇ
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ ਦਸ ਮੁਲਜ਼ਮ ਸੀਗੇ ਜੀ, ਦਸਾਂ ਦੇ ਵਿੱਚੋਂ ਪੰਜ ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਨੂੰ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ, ਸੋ ਕੁੱਲ ਪੰਜ ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ। ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ ਚਾਰ ਲੱਖ ਰੁਪਏ ਹੈ ਜੀ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ ਪੰਜ ਵੀਹ ਲੱਖ।